ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਤੁਹਾਨੂੰ ਐਸੀ ਜਗ੍ਹਾ ਤੇ ਲੈ ਕੇ ਆਏ ਜਿੱਥੇ ਕਿ ਸ਼ਰਾਬ ਦਾ ਪ੍ਰਸ਼ਾਦ ਵਰਤਾਇਆ ਜਾਂਦਾ। ਜੀ ਹਾਂ, ਇੱਥੇ ਦਾਰੂ ਚੜ੍ਹਦੀ ਆ ਬਾਬੇ ਰੋਡੇ ਸ਼ਾਹ ਜੀ ਦੀ ਜਗ੍ਹਾ ਤੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ।
ਜਦੋਂ ਕਿਤੇ ਵੀ ਤੁਸੀਂ ਇਸ ਦਰਬਾਰ ਤੇ ਆਉਂਦੇ ਤਾਂ ਤੁਹਾਨੂੰ ਐਦਾਂ ਦੇ ਸ਼ਰਧਾਲੂ ਇੱਥੇ ਮਿਲ ਹੀ ਜਾਣਗੇ ਜੋ ਕਿ ਸ਼ਰਾਬ ਦੀ ਵੇਟ ਕਰ ਰਹੇ ਹਨ। ਇਹ ਆ ਜੀ ਦਰਬਾਰ ਬਾਬਾ ਰੋਡੂ ਸ਼ਾਹ ਜੀ, ਜੋ ਕਿ ਹਲਕੇ ਮਜੀਠੇ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਭੋਮੇ ਵਿਖੇ ਸਥਿਤ ਹੈ। ਇਹ ਜਿਹੜੀ ਇੱਥੇ ਦਾਰੂ ਦੀ ਪਰੰਪਰਾ ਵਾ ਕਿ ਇੱਥੇ ਦਾਰੂ ਚੜ੍ਹਾਈ ਜਾਂਦੀ ਆ। ਐਦਾਂ ਲੋਕੀ ਆਉਂਦੇ ਆ, ਇੱਥੇ ਥੋੜ੍ਹੀ ਜਿਹੀ ਦਾਰੂ ਪਾਉਂਦੇ ਆ ਕਿ ਬਾਬਾ ਜੀ ਨੂੰ ਭੋਗ ਲਵਾਉਣਾ ਵਾ, ਤੇ ਬਾਕੀ ਜਿਹੜੀ ਦਾਰੂ ਆ ਬਾਹਰ ਜਿਹੜੇ ਲੋਕ ਬੈਠੇ ਆ ਉਹਨਾਂ ਨੂੰ ਜਾ ਕੇ ਵਰਤਾ ਦਿੰਦੇ ਆ। ਇਹ ਪ੍ਰਥਾ ਕਦੋਂ ਤੋਂ ਚੱਲਦੀ ਆਈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਪਰ ਪਹਿਲਾਂ ਆਪਾਂ ਗੱਲ ਕਰਾਂਗੇ ਬਾਬਾ ਰੋਡੇ ਸ਼ਾਹ ਜੀ ਬਾਰੇ। ਬਾਬਾ ਰੋਡੇ ਸ਼ਾਹ ਜੀ ਪਿੰਡ ਧੀਮਾਨ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਿਤਾ ਸ਼ਾਮ ਸਿੰਘ ਤੇ ਮਾਤਾ ਦਇਆ ਕੌਰ ਦੀ ਕੁੱਖੋਂ ਹੋਏ। ਆਪ ਜੀ ਇੱਕ ਸਿੱਖ ਪਰਿਵਾਰ ਵਿੱਚ ਪੈਦਾ ਹੋਏ। 1896 ਈਸਵੀ ਤੋਂ ਲੈ ਕੇ 1924 ਈਸਵੀ ਤੱਕ ਬਾਬਾ ਰੋਡੇ ਸ਼ਾਹ ਜੀ ਨੇ ਭਗਤੀ ਕੀਤੀ। ਬਾਬਾ ਜੀ ਦੀ ਇੱਕ ਭੈਣ ਜੋ ਕਿ ਪਿੰਡ ਭੋਮੇ ਵਿਖੇ ਵਿਆਹੇ ਹੋਏ ਸਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇੱਥੇ ਸ਼ਰਾਬ ਕਿਉਂ ਚੜ੍ਹਾਈ ਜਾਂਦੀ ਹੈ। ਕਹਿੰਦੇ ਹਨ ਕਿ ਬਾਬਾ ਜੀ ਦੇ ਟਾਈਮ ਤੇ ਇੱਕ ਬਹੁਤ ਤਗੜਾ ਜ਼ਿਮੀਂਦਾਰ ਹੁੰਦਾ ਸੀ, ਜਿਹਦੇ ਕਿ ਮੁੰਡਾ ਨਹੀਂ ਸੀ ਹੋ ਰਿਹਾ। ਤਾਂ ਉਹਨਾਂ ਨੇ ਬਾਬਾ ਰੋਡਾ ਸ਼ਾਹ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਮੇਰੇ ਘਰ ਪੁੱਤਰ ਦੀ ਦਾਤ ਬਖਸ਼ੋ। ਤਾਂ ਬਾਬਾ ਰੋਡਾ ਜੀ ਵੀ ਇੱਕ ਭਗਤੀ ਵਾਲੇ ਇਨਸਾਨ ਸਨ, ਤਾਂ ਉਹਨਾਂ ਨੇ ਵਚਨ ਕੀਤੇ ਕਿ ਤੇਰੇ ਘਰ ਪੁੱਤਰ ਹੋਵੇਗਾ। ਤਾਂ ਉਹਨਾਂ ਦੇ ਘਰ ਜਦੋਂ ਪੁੱਤਰ ਹੋਇਆ ਤਾਂ ਉਹਨਾਂ ਨੇ ਬਾਬਾ ਜੀ ਨੂੰ 5 ਰੁਪਏ ਭੇਟ ਕੀਤੇ। ਤਾਂ ਬਾਬਾ ਜੀ ਨੇ ਕਿਹਾ ਕਿ ਮੈਨੂੰ ਪੈਸਿਆਂ ਦੀ ਲੋੜ ਨਹੀਂ, ਇੱਥੇ ਜਿੰਨੀ ਵੀ ਸੰਗਤ ਬੈਠੀ ਹੈ ਤੂੰ ਉਹਨਾਂ 5 ਰੁਪਈਆਂ ਦੀ ਇਹਨਾਂ ਨੂੰ ਸ਼ਰਾਬ ਪਿਆ ਦੇ। ਉਸ ਟਾਈਮ 5 ਰੁਪਈਆਂ ਦੀ ਕੀਮਤ ਵੀ ਬਹੁਤ ਜ਼ਿਆਦਾ ਸੀ। ਤੇ ਉਹਨਾਂ ਨੇ ਇੱਦਾਂ ਹੀ ਕੀਤਾ, ਉਹਨਾਂ ਨੇ 5 ਰੁਪਈਆਂ ਦੀ ਸ਼ਰਾਬ ਜਿਹੜੀ ਆ ਉਹ ਸਾਰੇ ਸ਼ਰਧਾਲੂਆਂ 'ਚ ਵਰਤਾ ਤੀ। ਤੇ ਉਦੋਂ ਬਾਅਦ ਇਸ ਪਿੰਡ ਵਿੱਚ ਜਦੋਂ ਵੀ ਕਿਸੇ ਦੇ ਮੁੰਡਾ ਹੁੰਦਾ ਏ ਤਾਂ ਉਹ ਇੱਥੇ ਆ ਕੇ ਸ਼ਰਾਬ ਚੜ੍ਹਾਉਂਦਾ ਏ ਤੇ ਇਹਨਾਂ ਸ਼ਰਧਾਲੂਆਂ 'ਚ ਸ਼ਰਾਬ ਵਰਤਾਉਂਦਾ ਏ। ਲੇਕਿਨ ਇੱਕ ਗੱਲ ਸੋਚਣ ਵਾਲੀ ਆ ਕਿ ਲੋਕ ਜਿਹੜੇ ਆ, ਜੇ ਬਾਬੇ ਨੇ ਕਹਿ ਤਾ ਵੀ ਸ਼ਰਾਬ ਵਰਤਾਉਣੀ ਆ ਤੇ ਉਹਦੇ ਪਿੱਛੇ ਉਹਨਾਂ ਪੂਰਾ ਬਚਨਾਂ 'ਤੇ ਬੂਰ ਪਾਇਆ ਵੀ ਆਪਾਂ ਸ਼ਰਾਬ ਵਰਤਾਉਣੀ ਆ ਇੱਥੇ ਆ ਕੇ। ਪਰ ਜੇ ਕਿਤੇ ਬਾਬਾ ਕਹਿ ਜਾਂਦਾ ਵੀ ਸ਼ਰਾਬ ਪੀਣੀ ਨਹੀਂ ਕਿਸੇ ਨੇ, ਤੇ ਫੇਰ ਆਪਾਂ ਮੰਨ ਲੈਂਦੇ। ਪੀਣ ਵਾਲੀ ਆਪਾਂ ਮੰਨ ਲਈ, ਪਰ ਆਪਾਂ ਛੱਡਣ ਵਾਲੀ ਕਦੇ ਨਹੀਂ ਮੰਨਣੀ। ਚਲੋ ਪਰੰਪਰਾ ਵਾ ਇੱਥੋਂ ਦੀ ਡੇਰੇ ਦੀ, ਆਪਾਂ ਮਾੜਾ ਨਹੀਂ ਆਂਹਦੇ, ਪਰ ਇੱਕ ਗੱਲ ਸੋਚਣ ਵਾਲੀ ਆ ਸਾਡੇ ਲੋਕਾਂ ਵਾਸਤੇ ਕਿ ਜੇ ਉਹਨਾਂ ਨੇ ਸ਼ਰਾਬ ਦੀ ਪਰੰਪਰਾ ਚਲਾਈ ਤਾਂ ਉਹ ਸਾਰਿਆਂ ਨੇ ਮੰਨ ਲਈ ਵੀ ਹਾਂ ਵੀ ਬਾਬੇ ਨੇ ਕਿਹਾ ਸੀ ਆਪਾਂ ਮੰਨਣੀ ਮੰਨਣੀ ਆ। ਤੇ ਜੇ ਬਾਬਾ ਕਿਤੇ ਕਹਿ ਜਾਂਦਾ ਵੀ ਰੋਜ਼ ਆ ਕੇ ਸੇਵਾ ਕਰਿਓ ਤੇ ਫੇਰ ਨਹੀਂ ਕਿਸੇ ਨੇ ਮੰਨਣਾ। ਫੇਰ ਕਹਿਣਾ ਵੀ ਨਹੀਂ ਭਾਈ, ਬਾਬਾ ਵੀ ਆਪਣੀਆਂ ਮਾਰ ਗਿਆ। ਜੇ ਬਾਬਾ ਕਹਿਣ ਦਾੜ੍ਹੀ ਕੇਸ ਰੱਖੋ, ਫੇਰ ਵੀ ਨਹੀਂ ਮੰਨਣਾ। ਇਹ ਸ਼ਰਾਬ ਹੀ ਇੱਦਾਂ ਦੀ ਚੀਜ਼ ਹੈ, ਜੇ ਬਾਬਾ ਕਹਿ ਗਿਆ ਤੇ ਬਸ ਬਾਬੇ ਦਾ ਨਾਂ ਲਾ ਤਾ, ਬਾਬੇ ਨੇ ਕਿਹਾ ਵੀ ਡੇਰੇ 'ਤੇ ਸ਼ਰਾਬ ਚੜ੍ਹਾਉਣੀ ਆ। ਇਹ ਨਹੀਂ ਕਹਿੰਦੇ ਵੀ ਸਾਡਾ ਮਨ ਇੱਥੇ ਆਉਣ ਨੂੰ ਕਰਦਾ ਵੀ ਸ਼ਰਾਬ ਆਉਂਦੀ ਇੱਥੇ। ਇੱਥੇ ਸ਼ਰਾਬ ਨਾ ਚੜ੍ਹਦੀ ਹੋਵੇ ਤੇ ਇੱਥੇ ਆਵੇ ਨਾ ਕੋਈ।
ਸੋ ਆਪਾਂ ਬਹੁਤੀਆਂ ਗੱਲਾਂ ਨਾ ਹੀ ਕਰੀਏ। ਸੋ ਆਪਾਂ ਇੱਥੋਂ ਦੀ ਇਨਫੋਰਮੇਸ਼ਨ ਦੇਣੀ ਸੀ, ਤੁਹਾਡੇ ਨਾਲ ਸਾਂਝੀ ਕੀਤੀ। ਅਗਲੇ ਵਲੌਗ 'ਚ ਆਪਾਂ ਹੋਰ ਕਿਸੇ ਜਗ੍ਹਾ ਤੇ ਹੋਰ ਕਿਸੇ ਤਕਨੀਕ ਨੂੰ ਤੁਹਾਡੇ ਨਾਲ ਸਾਂਝਾ ਕਰਨ ਲਈ ਮਿਲਾਂਗੇ। ਤਦ ਤੱਕ ਲਈ ਧੰਨਵਾਦ।